ਘਟ ਨਾਥ ਅਨਾਥ।
ਅਨਾਥ।
ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ।
ਸਾਥ।
ਸਾਧ ਸੰਗਤ ਜੀ, ਧੰਨ ਮਹਾਰਾਜ ਗਰੀਬ ਨਵਾਜ, ਧੰਨ ਗਰੀਬ ਨਵਾਜ ਦੀਆਂ ਸੰਗਤਾਂ। ਇਹ ਸੰਗਤਾਂ ਜੋ ਬਚਨ ਮਹਾਰਾਜ ਕੀਤਾ ਕਿ ਕਰੋੜਾਂ ਦੇ ਵਿੱਚੋਂ ਇੱਕ ਛਾਂਟੀ ਕਰਕੇ ਕਰੋੜਾਂ ਦੇ ਵਿੱਚੋਂ ਜਿਹੜੇ ਗਿਣਤੀ 'ਚ ਮਨਜ਼ੂਰੀ 'ਚ ਆਏ ਨੇ ਮਹਾਰਾਜ ਕੀ, ਇਹ ਸੰਗਤ ਉਹ ਹੈ।
ਵਾਹ ਵਾਹ।
ਔਰ ਐਸਾ ਗੁਰੂ ਹੋਵੇ, ਦਰਗਾਹ 'ਚ ਵੀ ਲਜਪਤ ਰੱਖੇ। ਇੰਨਾ ਪਿਆਰ ਵੰਡਿਆ ਮਹਾਰਾਜ, ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਹੈ ਕਿ ਇੰਨਾ ਮਾਂ ਪਿਓ ਨੇ ਕਿਸੇ ਆਪਣੇ ਬੱਚੇ ਨੂੰ ਪਿਆਰ ਨਹੀਂ ਦਿੱਤਾ ਜਿੰਨਾ ਮਹਾਰਾਜ ਨੇ ਪਿਆਰ ਵੰਡਿਆ। ਮਸਤਾਨੇ ਦੋ ਕਿਸੇ ਗੱਲੋਂ ਲੜ ਪਏ ਇਸ ਸਥਾਨ ਤੇ। ਗਰੀਬ ਨਵਾਜ ਜੀ ਕਾ ਇੱਥੇ ਪਲੰਘ ਲੱਗਾ ਸੀ। ਉਹ ਲੜ ਪਏ, ਡਾਂਗਾਂ ਕੱਢ ਲਿਆਏ, ਮਹਾਰਾਜ ਹਟਾਉਂਦੇ ਰਹੇ, ਕਹਿੰਦੇ ਨਾ ਇਹਨਾਂ ਨੂੰ ਆਖੋ ਨਾ ਲੜਨਾ। ਉਹ ਮੁੜੇ ਨਾ, ਲੜੇ। ਗਰੀਬ ਨਵਾਜ ਕਹਿੰਦੇ ਨੇ, ਭਗਵਾਨ ਜੀ ਪੁਲਿਸ ਮੰਗਵਾਓ, ਇੱਦਾਂ ਨਹੀਂ ਹਟਣਾ ਇਹਨਾਂ, ਐਵੇਂ ਕਿਸੇ ਦਾ ਖੂਨ ਕਰ ਦੇਣਗੇ ਇੱਕ ਦੂਜੇ ਦੇ ਇੱਦਾਂ। ਪੁਲਿਸ ਆ ਗਈ। ਮਹਾਰਾਜ ਰਾਤ ਗਰੀਬ ਨਵਾਜ ਉਹ ਤੇ ਉਹ ਚਲੇ ਗਏ ਚੌਂਕੀ। ਇਹ ਜਿੱਥੇ ਨਿਹਕਲੰਕ ਸਾਹਿਬ, ਇੱਥੇ ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ ਨਾਲ ਸਕੂਲ ਦੇ ਬਰਾਂਡਾ, ਇੱਥੇ ਮਹਾਰਾਜ ਗਰੀਬ ਨਵਾਜ ਸਾਹਿਬ ਸਾਰੀ ਰਾਤ ਹੀ ਜਾਗ ਕੇ ਕਹਿੰਦੇ ਨੇ, ਪਤਾ ਨਹੀਂ ਉੱਥੇ ਉਹਨਾਂ ਨੂੰ ਮੱਛਰ ਲੜਦਾ ਹੋਵੇਗਾ, ਉਹਨਾਂ ਨੇ ਕਾਹਨੂੰ ਲੜਨਾ ਸੀ। ਇੰਨਾ ਦਰਦ ਮਹਾਰਾਜ ਨੇ ਸਾਰੀ ਰਾਤ ਹੀ ਜਾਗ ਕੇ ਕੱਢੀ। ਸਵੇਰੇ ਸਵਖਤਾ ਹੀ ਹੋਇਆ ਤੇ ਮਹਾਰਾਜ ਕਹਿੰਦੇ ਨੇ, ਭਗਵਾਨ ਜੀ ਜਾ ਕੇ ਤੇ ਉਹਨਾਂ ਨੂੰ ਛੇਤੀ ਲੈ ਕੇ ਆਓ। ਆਏ ਹਾਏ, ਐਸਾ ਦਿਆਲੂ ਕਿਰਪਾਲੂ ਮਹਾਰਾਜ।